ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਭਾਸ਼ਣ ਜਾਂ ਸਪੀਚ ਲੈ ਕੇ ਆਈ ਹਾਂ, ਪ੍ਰੀਖਿਆ ਦਬਾਅ ਕਾਰਨ ਅਤੇ ਹੱਲ। ਸਤਿਕਾਰਯੋਗ ਮੁੱਖ ਮਹਿਮਾਨ, ਪ੍ਰਿੰਸੀਪਲ ਸਾਹਿਬ ਅਤੇ ਅਧਿਆਪਕ ਸਾਹਿਬਾਨ, ਮੇਰੇ ਪਿਆਰੇ ਸਾਥੀਓ, ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਂ ਇਹ ਹੈ ਤੇ ਮੈਂ ਇਸ ਜਮਾਤ ਦਾ ਵਿਦਿਆਰਥੀ ਹਾਂ। ਤੁਸੀਂ ਆਪਣੀ ਜਮਾਤ ਤੇ ਨਾਮ ਬੋਲੋਗੇ। ਅੱਜ ਮੇਰੇ ਬੋਲਣ ਦਾ ਵਿਸ਼ਾ ਹੈ ਪ੍ਰੀਖਿਆ ਦਬਾਅ ਕਾਰਨ ਅਤੇ ਹੱਲ। ਪ੍ਰੀਖਿਆ ਦਬਾਅ ਇੱਕ ਅਜਿਹੀ ਮਾਨਸਿਕ ਅਵਸਥਾ ਹੈ ਜਦੋਂ ਵਿਦਿਆਰਥੀ ਪੜ੍ਹਾਈ ਅਤੇ ਨਤੀਜਿਆਂ ਨੂੰ ਵੇਖ ਕੇ ਘਬਰਾ ਜਾਂਦੇ ਹਨ। ਇਹ ਦਬਾਅ ਉਹਨਾਂ ਦੇ ਪੜ੍ਹਾਈ ਕਰਨ ਦੇ ਢੰਗ, ਸੌਣ ਜਾਗਣ ਅਤੇ ਸਮਰਥਨ ਖਤਮ ਹੋਣ ਤੱਕ ਪਹੁੰਚ ਜਾਂਦਾ ਹੈ। ਵਿਦਿਆਰਥੀ ਪ੍ਰੀਖਿਆ ਪ੍ਰੀਖਿਆ ਦੀ ਤਰੀਕ ਆਉਣ ਨਾਲ ਹੀ ਡਰ ਅਤੇ ਚਿੰਤਾ ਵਿੱਚ ਡੁੱਬ ਜਾਂਦੇ ਹਨ। ਕਈ ਵਾਰ ਡਰ ਇੰਨਾ ਵੱਧ ਜਾਂਦਾ ਹੈ ਕਿ ਵਿਦਿਆਰਥੀ ਪੜ੍ਹਾਈ ਛੱਡਣ ਜਾਂ ਅਣਚਾਹੇ ਰਸਤੇ ਚੁਣਨ ਤੱਕ ਮਜਬੂਰ ਹੋ ਜਾਂਦੇ ਹਨ। ਪ੍ਰੀਖਿਆ ਦਬਾਅ ਦੇ ਕਈ ਮੁੱਖ ਕਾਰਨ ਹਨ। ਅਕਸਰ ਮਾਪੇ, ਅਧਿਆਪਕ ਅਤੇ ਸਮਾਜ ਵਿਦਿਆਰਥੀ ਤੋਂ ਉੱਚੀਆਂ ਉਮੀਦਾਂ ਲਗਾ ਲੈਂਦੇ ਹਨ ਕਿ ਉਹ ਪਹਿਲੇ ਨੰਬਰ 'ਤੇ ਆਵੇ। ਜਦੋਂ ਅਜਿਹੀਆਂ ਉਮੀਦਾਂ ਦਬਾਅ ਬਣ ਜਾਂਦੀਆਂ ਹਨ ਤਾਂ ਵਿਦਿਆਰਥੀ ਅੰਦਰੋਂ ਟੁੱਟਣਾ ਸ਼ੁਰੂ ਕਰ ਦਿੰਦੇ ਹਨ। ਕਈ ਵਿਦਿਆਰਥੀਆਂ ਵਿੱਚ ਆਤਮ ਵਿਸ਼ਵਾਸ ਦੀ ਘਾਟ ਹੁੰਦੀ ਹੈ। ਉਹ ਸੋਚਦੇ ਹਨ ਕਿ ਮੈਂ ਇਹ ਨਹੀਂ ਕਰ ਸਕਦਾ ਜਾਂ ਮੇਰਾ ਕੀ ਹੋਵੇਗਾ। ਇਹ ਸੋਚ ਉਹਨਾਂ ਨੂੰ ਆਤਮਿਕ ਤੌਰ 'ਤੇ ਕਮਜ਼ੋਰ ਕਰ ਦਿੰਦੀ ਹੈ। ਆਧੁਨਿਕ ਮੁਕਾਬਲੇ ਦੀ ਦੌੜ, ਹਰ ਪਾਸੇ ਨੰਬਰਾਂ ਦੀ ਦੌੜ, ਕੋਚਿੰਗ ਸੈਂਟਰਾਂ ਦੀ ਭੀੜ, ਇਹ ਸਭ ਵੀ ਵਿਦਿਆਰਥੀ ਨੂੰ ਤਣਾਅ ਵਿੱਚ ਰੱਖਦੇ ਹਨ। ਪੂਰੀ ਨੀਂਦ ਨਾ ਲੈਣਾ, ਬੇਲੋੜਾ ਖਾਣਾ, ਪੂਰਾ ਸਮਾਂ ਸਿਰਫ ਕਿਤਾਬਾਂ ਵਿੱਚ ਹੀ ਗੁਜ਼ਾਰਨਾ ਵੀ ਦਬਾਅ ਦਾ ਵਧਾਉਂਦੇ ਹਨ। ਸਮਾਜਿਕ ਮੀਡੀਆ ਦਾ ਅਸਰ ਵੀ ਵਿਦਿਆਰਥੀਆਂ ਦਾ ਧਿਆਨ ਭਟਕਾਉਂਦੇ ਹਨ। ਜਦੋਂ ਪੜ੍ਹਾਈ ਪਿੱਛੇ ਰਹਿ ਜਾਂਦੀ ਹੈ ਤਦ ਦਬਾਅ ਹੋਰ ਵੱਧ ਜਾਂਦਾ ਹੈ। ਹੁਣ ਅਸੀਂ ਇਹਨਾਂ ਸਮੱਸਿਆਵਾਂ ਦੇ ਹੱਲ ਬਾਰੇ ਗੱਲ ਕਰਦੇ ਹਾਂ। ਸਾਨੂੰ ਸਮਾਂ ਪ੍ਰਬੰਧਨ ਲਈ ਯੋਜਨਾ ਬਣਾਉਣੀ ਚਾਹੀਦੀ ਹੈ। ਹਰ ਵਿਸ਼ੇ ਲਈ ਸਮਾਂ ਨਿਰਧਾਰਤ ਕਰੋ। ਸਾਨੂੰ ਆਪਣੇ ਅੰਦਰ ਆਤਮ ਵਿਸ਼ਵਾਸ ਵਿਕਸਿਤ ਕਰਨਾ ਚਾਹੀਦਾ ਹੈ। ਮਨ ਦੀ ਸ਼ਾਂਤੀ ਲਈ ਯੋਗਾ ਕਰੋ। ਹਰ ਰੋਜ਼ ਦਸ ਪੰਦਰਾਂ ਮਿੰਟ ਸ਼ਾਂਤ ਬੈਠੋ, ਸਾਹ ਲਓ ਅਤੇ ਛੱਡੋ। ਇਹ ਤੁਹਾਡੇ ਮਨ ਨੂੰ ਤਾਜ਼ਗੀ ਦੇਵੇਗਾ। ਫਾਸਟ ਫੂਡ ਦੀ ਥਾਂ 'ਤੇ ਸਿਹਤਮੰਦ ਖੁਰਾਕ ਲਵੋ ਅਤੇ ਪੂਰੀ ਨੀਂਦ ਲਵੋ। ਜੇ ਕੋਈ ਦਬਾਅ ਮਹਿਸੂਸ ਹੋ ਰਿਹਾ ਹੋਵੇ ਤਾਂ ਮਾਪਿਆਂ, ਅਧਿਆਪਕਾਂ ਨਾਲ ਗੱਲ ਜ਼ਰੂਰ ਕਰੋ। ਕਈ ਵਾਰ ਸਿਰਫ ਦੱਸਣ ਨਾਲ ਹੀ ਅੱਧਾ ਭਾਰ ਹਲਕਾ ਹੋ ਜਾਂਦਾ ਹੈ। ਅੰਤ ਵਿੱਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਪ੍ਰੀਖਿਆ ਇੱਕ ਮੌਕਾ ਹੁੰਦੀ ਹੈ, ਮੰਜ਼ਿਲ ਨਹੀਂ। ਅਸੀਂ ਕਿੰਨੇ ਅੰਕ ਲੈ ਲਏ, ਇਹ ਮੁੱਖ ਗੱਲ ਨਹੀਂ। ਸਾਡੀ ਕੋਸ਼ਿਸ਼, ਦ੍ਰਿੜ ਨਿਸ਼ਚਾ ਅਤੇ ਆਤਮ ਵਿਸ਼ਵਾਸ ਸਭ ਤੋਂ ਵੱਧ ਅਹਿਮ ਹਨ। ਜੇ ਅਸੀਂ ਪੂਰੀ ਤਿਆਰੀ ਅਤੇ ਸਹੀ ਯੋਜਨਾ ਅਤੇ ਸ਼ਾਂਤ ਮਨ ਨਾਲ ਪ੍ਰੀਖਿਆ ਦਾ ਸਾਹਮਣਾ ਕਰੀਏ ਤਾਂ ਕੋਈ ਵੀ ਦਬਾਅ ਸਾਡੇ ਅੱਗੇ ਠਹਿਰ ਨਹੀਂ ਸਕਦਾ। ਧੰਨਵਾਦ। ਹਾਂਜੀ, ਇਹ ਸੀ ਆਪਣਾ ਅੱਜ ਦਾ ਭਾਸ਼ਣ ਦਾ ਵਿਸ਼ਾ, ਮਾਨਸਿਕ ਦਬਾਅ, ਜੋ ਪ੍ਰੀਖਿਆ ਦਬਾਅ ਹੈ ਜੋ ਵਿਦਿਆਰਥੀ ਮਹਿਸੂਸ ਕਰਦੇ ਆ ਪ੍ਰੀਖਿਆਵਾਂ ਵੇਲੇ। ਜੇ ਤੁਹਾਨੂੰ ਇਹ ਵਿਸ਼ਾ ਚੰਗਾ ਲੱਗਿਆ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.